ਪੌਲਸ ਜਦੋਂ ਮਸੀਹ ਲੋਕਾਂ ਨੂੰ ਦਮਿਸ਼ਕ ਦੇ ਵਿੱਚ ਮਾਰਨ ਕੁੱਟਣ ਦੇ ਲਈ ਬੰਨ ਕੇ ਲੈ ਕੇ ਆਉਣ ਦੇ ਲਈ ਜਾ ਰਿਹਾ ਆ ਸਨ ਪੌਲਸ ਦਾ ਸ਼ਹਿਰ ਰੇਕਾਤੂਨ ਦਾ ਮਾਸੋ ਪਰ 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 ਪਰਟੋਰਟੁਰਾ ਦੇ ਕ੍ਰਿਸਿਆਨੀ ਤੇ ਰਸਤੇ 'ਚ ਦਾ ਯੇਸ਼ੂ ਮਸੀਹ ਦਾ ਦਰਸ਼ਨ ਹੁੰਦਾ ਉਹਨੂੰ ਇਹ ਮੈਂ ਤੁਰੇ ਚੇਵੇਂ ਤੇ ਲਿਜੋ ਦੀ ਜੈਸੂ ਕ੍ਰਿਸਟੋ ਉਹ ਟਿੱਕ ਜਾਂਦਾ ਉੱਥੇ ਇਹ ਵਰ ਮੈਂ ਟੱਕਦੇ ਪਰ ਤੇਰਰਾ ਹਾਲੇਲੂਇਆ ਹਾਲੇਲੂਇਆ ਯੇਸ਼ੂ ਜੀ ਉਹਦੇ ਨਾਲ ਗੱਲ ਕਰਦੇ ਉੱਥੇ ਆਪਣੀ ਯੋਜਨਾ ਦੱਸਦੇ ਜਿਹੜੀ ਪੌਲਸ ਦੇ ਲਾਈਫ ਦੇ ਲਈ ਸੀ ਉਹ ਲਈ ਵੀ ਇਹ ਦੇਣਾ ਕੁਝ ਇਹ ਇਹ ਲਿਖਪੀ ਗੋ ਕੌਸਾ ਇੰਟੈਂਟੇ ਫਾਰ ਕੋਲਾ ਸਾਵਲ ਜਿਹੜਾ ਉੱਥੇ ਟਿੱਕਿਆ ਸੀ ਉਹ ਸ਼ਾਉਲ ਪੌਲ ਬਣ ਗਿਆ ਉਹ ਕਦੋਂ ਇਨਕੋਨਟਰਾ ਕੁਜਿਸਤ ਸਾਵਲੋ ਦਿਵੈਂਟਾਟੋ ਪੌਲ ਉਹਦੇ ਕੰਮ ਚੇਂਜ ਹੋ ਜਾਂਦੇ ਨੇ ਉਹ ਸਖਸ਼ਣੇ ਸਨ ਕਬਿਆਤੇ ਉਹਦੇ ਕੰਮ ਫਿਰ ਗਵਾਹੀ ਦਿੰਦੇ ਕਿ ਇਹ ਹੁਣ ਸੌਲ ਨਹੀਂ ਇਹ ਪੌਲ ਆ ਐਲ ਸੇ ਐਕਸ਼ਨੇ ਦਾਨੇ ਦਿਸਮੋਨੀਅੰਜ਼ਾ ਕਿ ਉਹ ਨਹੀਂ ਪੀਉਨਾ ਪਰਸੋਨਾ ਕਿ ਸਕੇਮਾ ਵਸਾਉਲ ਮਾਰੈ ਸੇ ਸਕੇਮਾ ਪੌਲ ਅੱਜ ਤੁਹਾਡਾ ਪੌਲ ਚਾਲ ਤੁਹਾਡਾ ਐਕਟ ਤੁਹਾਡੇ ਕੰਮ ਇਸ ਗੱਲ ਦੀ ਗਵਾਹੀ ਦੇਣਗੇ ਕਿ ਤੁਹਾਡਾ ਮੰਦ ਚੇਂਜ ਹੋ ਚੁੱਕਾ ਹੈ ਤੜਮਨ ਪਰਿਵਰਤਨ ਹੋ ਚੁੱਕਾ ਹੈ ਯੁਨਾ ਜਿਹੜਾ ਪਰਮੇਸ਼ਵਰ ਦੇ ਬਚਨ ਨੂੰ ਇਗਨੋਰ ਕਰਕੇ ਉਲਟ ਡਾਇਰੈਕਸ਼ਨ ਨੂੰ ਭੱਜ ਰਿਹਾ ਸੀ ਜੋ ਨਾ ਕਿਸਾ ਵਲਛੰਦ ਦਾ ਹਿੱਸਾ ਹੈ ਇਪੀਆਨੋ ਦੇ ਦੀਓਨੀ ਪੋਟੈਂਟੇਸ ਅਵੰਡਾਂਦੋ ਸੇ ਸਵਰੇਕਾਂਡੋ ਨਾ ਟੂਟਾ ਉਨaltra ਪਾਰਤੇ ਸਮੁੰਦਰ ਦੇ ਵਿੱਚ ਪੁਚਾਲ ਆਉਂਦਾ ਸਮੁੰਦਰ ਦੇ ਵਿੱਚ ਸਿੱਟਿਆ ਜਾਂਦਾ ਮੱਛਲੀ ਦੇ ਪੇਟ ਦੇ ਵਿੱਚ ਚੱਲਿਆ ਜਾਂਦਾ ਤਿੰਨ ਦਿਨ ਇਲਾ ਬੈਂਟ ਤੇ ਇੱਕ ਨਾ ਇੱਕ ਪੀਣਾ ਬਾਲੀਨਾ ਤੇ ਤਿੰਨ ਦਿਨ ਫਿਰ ਉਥੇ ਨਾ ਕੁਝ ਖਾਂਦਾ ਨਾ ਪੀਂਦਾ ਰੋਜ਼ਾ ਰੱਖਦਾ ਫਾਸਟਿੰਗ ਕਰਦਾ ਡਰ ਦੇ ਮਾਰੇ ਹੀ ਚਾਹੇ ਲੇਕਿਨ ਪ੍ਰਾਰਥਨਾ ਕਰਦਾ ਕਿ ਪ੍ਰਭੂ ਬਚਾ ਲੈ ਤੇ ਪਰ ਤੇ ਜੋਰਨੀ ਆਦੀ ਜੋ ਨਾ ਤੇ ਪ੍ਰੈਗਾਟੋ ਦਵਾਂਟੇ ਦਿਓ ਨੀ ਪੋਤੇ ਤੇ ਕਿ ਦਿਓ ਦੀਓ ਦੀ ਸਰਵਾਰੋ ਫਿਰ ਉਹ ਇਨਸੀਡੈਂਟ ਉਹਦੇ ਮਨ ਨੂੰ ਚੇਂਜ ਕਰਦਾ ਆ ਉਹ ਉਹਦੇ ਮਨ ਨੂੰ ਚੇਂਜ ਕਰਦਾ ਆ ਇੱਕ ਨਿਆ ਫੈਸਲਾ ਲੈਂਦਾ ਫਿਰ ਉਹ ਮੱਛਲੀ ਦੇ ਪੇਟ ਦੇ ਵਿੱਚ ਸਵਨ ਦੇ ਬੀਤ ਤੁਰਨਾ ਬੰਦੀ ਨੂੰ ਦਿਉਣਾ ਬਲੈਨਾ ਦਿਉਣਾ ਬੇਸ਼ੇ ਤੇ ਕਿਦੋਂ ਫਿਰ ਮਨ ਨੂੰ ਚੇਂਜ ਕਰਦਾ ਪਰਮੇਸ਼ਵਰ ਉਹਦੀ ਜਾਨ ਨੂੰ ਬਚਾਉਂਦੇ ਆ ਤੇ ਕਦੋਂ ਲੂਈ ਹਾ ਟ੍ਰਾਂਸਫਾਰਮਾਤੋ ਸੁਮੋਡੋ ਪਿੰਸਾਰੇ ਦਿਓ ਆ ਸਾਲਵਾਟੋ ਲੂਈ ਤੇ ਕਿਦੋਂ ਉਹਦੀ ਜਾਨ ਬਚਦੀ ਉਹਦਾ ਮਨ ਚੇਂਜ ਹੁੰਦਾ ਤੇ ਕਦੋਂ ਉਹ ਕੁ ਸਾਲਵਾਟੋ ਸੁਮੋਡੋ ਦੀ ਪਿੰਸਾਰ ਨੂੰ ਕੰਬਿਆਦਾ ਤੇ ਉਹਦੇ ਦੁਆਰਾ ਨਿੰਮਾ ਦੇ ਲੋਕਾਂ ਦੀ ਜਾਨ ਬਚਾਈ ਹਾਲੇਲੂਇਆ ਤੇ ਕਿੰਨੇ ਬਿਆ ਪਰਸੋਲੀ ਦੀ ਨਿਮਬੀ ਅਸਕੂਰੋ ਨੇ ਸਾਲਵਾਟੋ ਅਗਰ ਤੁਹਾਡਾ ਮਨ ਅੱਜ ਚੇਂਜ ਹੋ ਜਾਵੇ ਤੁਸੀਂ ਹਜ਼ਾਰਾਂ ਦੇ ਬਚਾਅ ਦਾ ਕਾਰਨ ਬਣ ਸਕਦੇ ਆ ਤੁਸੀਂ ਹਜ਼ਾਰਾਂ ਨੂੰ ਬਚਾਉਣ ਵਾਲੇ ਬਣ ਸਕਦੇ ਆ ਹਜ਼ਾਰਾਂ ਦੇ ਬਚਾਅ ਦਾ ਕਾਰਨ ਬਣ ਸਕਦੇ ਤੁਸੀਂ ਜਦੋਂ ਮਨ ਪਰਿਵਰਤਨ ਹੋਵੇਗਾ ਕਦੋਂ ਕੋਸਾ ਕਰਾ ਅਬਰਾਹਮ ਦੀ ਤਰ੍ਹਾਂ ਫਿਰ ਤੁਸੀਂ ਪਰਮੇਸ਼ਵਰ ਦੀ ਇੱਛਾ ਨੂੰ ਜਾਣ ਪਾਵੋਗੇ ਮਨ ਪੌਦੀ ਸਿੱਧ ਇੱਛਾ ਨੂੰ ਜਾਣ ਪਾਵੋਗੇ ਅਬਰਾਹਮ ਦੀ ਤਰ੍ਹਾਂ ਤੁਹਾਨੂੰ ਉੱਚਿਆ ਕਰੇਗਾ ਅਬਰਾਹਮ ਦੀ ਤਰ੍ਹਾਂ ਆਪਣੇ ਵਾਅਦੇ ਨੂੰ ਪੂਰਾ ਕਰੇਗਾ ਤੁਹਾਡੇ ਘਰਾਣਿਆਂ ਨੂੰ ਬਚਾਵੇਗਾ ਤੁਹਾਨੂੰ ਦੁਨੀਆ ਦੇ ਲਈ ਬਰਕਤ ਦਾ ਕਾਰਨ ਬਣਾਵੇਗਾ ਇਸੇ ਨਾਮ ਦੇ